ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜਦੋਂ ਕਿ ਕੋਈ ਅਪਮਾਨ ਕਰਦਾ ਹੈ ਨਾ, ਤਾਂ ਉਸਦੇ ਅਪਮਾਨ ਦਾ ਬਦਲਾ ਜੋ ਹੈ ਨਾ, ਕੋਈ ਵੀ ਕਿਸੇ ਦਾ ਵੀ ਅਪਮਾਨ ਕਰਦਾ। ਵੈਸੇ ਅਪਮਾਨ ਕੀ ਹੈ? ਇੱਕ ਸ਼ਬਦਾਂ ਦੁਆਰਾ ਵੜੀ ਗਈ, ਦਿੱਤੀ ਗਈ ਜੰਗ ਜਾਂ ਲੜੀ ਗਈ ਜੰਗ ਕਹਿ ਸਕਦੇ ਆਪਾਂ। ਮਤਲਬ ਕਿਸੇ ਨੂੰ ਕਿਸੇ ਚੀਜ਼ ਦਾ ਅਹਿਸਾਸ ਦਿਵਾਉਣਾ ਹੀ ਅਗਲੇ ਦਾ ਅਪਮਾਨ ਕਰਨਾ ਹੁੰਦਾ। ਮੀਨਸ ਉਹ ਚੀਜ਼ ਦਾ ਅਹਿਸਾਸ ਦਿਵਾਉਣਾ ਜਿਹੜੀ ਅਗਲੇ ਇਨਸਾਨ ਦੇ ਵਿੱਚ ਕਮੀ ਹੈ ਜਾਂ ਉਸਨੇ ਕੁਛ ਗਲਤ ਕੀਤਾ ਹੋਵੇ, ਉਹ ਅਗਲੇ ਨੂੰ ਵਾਰ-ਵਾਰ ਫੀਲ ਦਿਵਾਉਣਾ ਹੀ ਅਪਮਾਨ ਕਰਨਾ ਮੰਨਿਆ ਜਾਂਦਾ ਹੈ। ਵੈਸੇ ਤਾਂ ਹਮੇਸ਼ਾ ਅਪਮਾਨ ਦੀ ਜੇ ਗੱਲ ਕਰੀਏ ਆਪਾਂ, ਤਾਂ ਅਪਮਾਨ ਕੀਤਾ ਜਾਂਦਾ ਕਿਹਦੇ ਤੋਂ? ਆਪਣੇ ਤੋਂ ਛੋਟੇ ਦਾ ਹੀ ਅਪਮਾਨ ਕੀਤਾ ਜਾਂਦਾ, ਵੱਡੇ ਦਾ ਤੇ ਤੁਸੀਂ ਅਪਮਾਨ ਕਰ ਹੀ ਨਹੀਂ ਸਕਦੇ। ਹੈਸੀਅਤ ਵਾਲੇ ਦੇ ਨਾਲ ਤਾਂ ਗੱਲ ਕਰਨ ਲੱਗਿਆਂ ਵੀ ਅਸੀਂ ਭਾਵੇਂ ਉਸਨੇ ਜਿੰਨਾ ਮਰਜ਼ੀ ਤੁਹਾਡਾ ਨੁਕਸਾਨ ਕਿਉਂ ਨਾ ਕੀਤਾ ਹੋਵੇ, ਬੜੀ ਸਮਝਦਾਰੀ ਦੇ ਨਾਲ ਅਸੀਂ ਬੋਲਦੇ ਹਾਂ ਕਿ ਨਹੀਂ ਭਾਈ, ਕਿਤੇ ਰਿਸ਼ਤਾ ਹੀ ਨਾ ਖਰਾਬ ਹੋ ਜੇ। ਅਤੇ ਕਦੇ ਵੀ ਜਦੋਂ ਤੁਹਾਨੂੰ ਲੱਗੇ ਕਿ ਕੋਈ ਤੁਹਾਡਾ ਗੱਲਾਂ ਗੱਲਾਂ 'ਚ ਅਪਮਾਨ ਕਰ ਰਿਹਾ ਹੈ ਜਾਂ ਤੁਹਾਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਅਤੇ ਇੱਕ ਨਾ ਮੈਂ ਕਿਤੇ ਗੱਲ ਪੜ੍ਹੀ ਸੀ ਅਤੇ ਕਹਿੰਦੇ ਕਿ ਆਪ ਨਾ ਬੋਲੋ, ਤੁਹਾਡਾ ਕੰਮ ਬੋਲਣਾ ਚਾਹੀਦਾ ਹੈ, ਹੈ ਨਾ। ਕੰਮ ਬੋਲਣਾ ਚਾਹੀਦਾ, ਮਤਲਬ ਤੁਹਾਡਾ ਸਟੇਟਸ ਬੋਲਣਾ ਚਾਹੀਦਾ। ਸਟੇਟਸ ਬੋਲਣਾ ਚਾਹੀਦਾ ਮਤਲਬ ਕਿ ਤੁਹਾਡੀ ਤੁਹਾਡੀ ਕੋਈ ਚੀਜ਼ ਇੱਦਾਂ ਦਾ ਹੋਣਾ ਚਾਹੀਦਾ ਕਿ ਤੁਹਾਨੂੰ ਉਸ ਚੀਜ਼ ਦਾ ਜਵਾਬ ਦੇਣ ਦੀ ਜ਼ਰੂਰਤ ਹੀ ਨਾ ਹੋਵੇ, ਹੈ ਨਾ। ਮਤਲਬ ਕੀ ਹੈ ਕਿ ਤੁਸੀਂ ਕਿਸੇ ਗੱਲ ਦੇ ਲਈ ਕਿਸੇ ਕੋਈ ਤੁਹਾਡਾ ਅਪਮਾਨ ਕੀਤਾ ਅਤੇ ਤੁਸੀਂ ਕੀ ਕਰਦੇ ਹੋ, ਉਸਨੂੰ ਇੱਕ ਆਪਣੇ ਅੰਦਰ ਬਿਠਾ ਲੈਂਦੇ ਹਾਂ ਅਸੀਂ। ਉਸ ਗੱਲ ਨੂੰ ਆਪਣੇ ਅੰਦਰ ਬਿਠਾ ਕੇ ਇੱਕ ਇੱਕ ਮੰਨ ਲਓ ਕਿ ਜ਼ਹਿਰ ਹੀ ਬਣਦਾ ਜਾਂਦਾ ਹੌਲੀ ਹੌਲੀ ਇਹ। ਇੱਕ ਤਾਂ ਅਗਲਾ ਆਪਣੀ ਗੱਲ 'ਚ ਕਾਮਯਾਬ ਹੋਇਆ ਅਤੇ ਦੂਜਾ ਅਸੀਂ ਉਸ ਦੀ ਗੱਲ ਨੂੰ ਦਿਲ 'ਤੇ ਲਾ ਕੇ ਬੈਠ ਗਏ, ਮਤਲਬ ਇਹ ਆਪਣੇ ਆਪ ਨੂੰ ਰੋਗ ਵੀ ਲਾਇਆ। ਦੋਨੋਂ ਨੁਕਸਾਨ ਕਿਹਦੇ? ਸਾਡੇ। ਇੱਕ ਤਾਂ ਸਾਡਾ ਅਪਮਾਨ ਹੋਇਆ, ਸਾਡੇ ਸਾਨੂੰ ਨੀਚਾ ਦਿਖਾਇਆ ਗਿਆ ਅਤੇ ਦੂਜਾ ਅਸੀਂ ਉਸ ਚੀਜ਼ ਨੂੰ ਲੈ ਕੇ ਬਹਿ ਗਏ। ਮਤਲਬ ਕਿ ਅਸੀਂ ਹੁਣ ਇਹਦੇ ਇੱਕ ਜਿੱਦ 'ਤੇ ਅੜ ਗਏ ਕਿ ਇਹਨੇ ਸਾਨੂੰ ਆਹ ਚੀਜ਼ ਕਹੀ ਆ ਕਿ ਉਹਦੇ ਲਈ ਹੁਣ ਅਸੀਂ ਇਹਨੂੰ ਜਵਾਬ ਦੇਣਾ ਏ ਅਤੇ ਇਹ ਚੀਜ਼ ਕਰਕੇ ਦਿਖਾਉਣੀ ਹੈ। ਮਤਲਬ ਉਸਦੇ ਪਿੱਛੇ ਹੀ ਪੈ ਗਏ ਕਿ ਦੂਜਾ। ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਕਲੀਅਰ ਗੱਲ ਦੱਸ ਦੇਣੀ ਆ, ਸਾਡੀ ਸੋਚ ਕੀ ਬਣੀ ਹੈ ਕਿ ਅਸੀਂ ਦੂਜਿਆਂ ਦੇ ਲਈ ਹੀ ਆਪਣੇ ਆਪ ਨੂੰ ਸਕਸੈਸਫੁਲ ਬਣਾਉਣਾ ਚਾਹੁੰਦੇ ਹਾਂ। ਆਪਣੇ ਆਪ ਲਈ ਆਪਣੇ ਆਪ ਨੂੰ ਸਕਸੈਸਫੁਲ ਕੋਈ ਹੀ ਬਣਾਉਂਦਾ ਹੈ। ਜਿੱਦ ਕੇ ਅੜ ਕੇ ਜਿਹੜੇ ਕੰਮ ਕ ਕੀਤੇ ਜਾਂਦੇ ਆ ਨਾ, ਉਹ ਛੇਤੀ ਕਾਮਯਾਬ ਵੀ ਹੁੰਦਾ ਇਨਸਾਨ ਅਤੇ ਫਿਰ ਉਹਦੀ ਜਿੱਦ ਉੱਥੇ ਚੜ੍ਹੀ ਰਹਿੰਦੀ ਹੈ, ਲੈ ਹੁਣ ਹੋਰ ਦੇਖ, ਲੈ ਹੁਣ ਹੋਰ ਦੇਖ। ਠੀਕ ਹੈ, ਜਿੱਦ ਹੋਣੀ ਚਾਹੀਦੀ ਹੈ। ਮੈਂ ਇਹ ਨਹੀਂ ਕਹਿੰਦੀ ਕਿ ਕਿਸੇ ਨੂੰ ਜਵਾਬ ਨਾ ਦਿਓ, ਕਿਸੇ ਲਈ ਸਕਸੈਸ ਨਾ ਹੋ। ਕਿਸੇ ਨੇ ਨੀਚਾ ਦਿਖਾਇਆ ਏ ਤਾਂ ਤੁਹਾਡੀ ਸਕਸੈਸਫੁਲ ਲਾਈਫ ਹੀ ਉਸ ਨੂੰ ਅਸਲ ਦੇ ਵਿੱਚ ਤੁਹਾਡਾ ਸਕਸੈਸ ਹੋਣਾ ਹੀ, ਮਤਲਬ ਤੁਹਾਡੀ ਕਾਮਯਾਬੀ ਹੀ ਉਸ ਨੂੰ ਜਵਾਬ ਦੇ ਸਕਦੀ ਹੈ। ਇਹ ਮੰਨਣ ਵਾਲੀ ਗੱਲ ਆ। ਜ਼ਰੂਰ ਜਵਾਬ ਦੇਣਾ ਚਾਹੀਦਾ ਦੂਜੇ ਨੂੰ, ਸਕਸੈਸ ਹੋਣਾ ਚਾਹੀਦਾ। ਪਰ ਜੇ ਅਸੀਂ ਕਹੀਏ ਕਿ ਸਿਰਫ ਦੂਜੇ ਨੂੰ ਦਿਖਾਉਣ ਲਈ ਹੀ ਅਸੀਂ ਮਿਹਨਤ ਕਰਨੀ, ਇਹ ਤੇ ਇੱਕ ਗਲਤ ਗੱਲ ਹੈ ਨਾ। ਅਤੇ ਕਈ ਵਾਰੀ ਅਸੀਂ ਆਪਣਾ ਨੁਕਸਾਨ ਵੀ ਕਰ ਬੈਠਦੇ ਹਾਂ। ਬਣਨਾ ਕੁਛ ਹੋਰ ਹੁੰਦਾ ਏ ਅਤੇ ਕੁਛ ਨਾ ਕੁਛ ਇੱਦਾਂ ਦੀ ਚੀਜ਼ ਕਰ ਬੈਠਦੇ ਹਾਂ ਜਿਹਦੇ ਨਾਲ ਕਿ ਸਾਨੂੰ ਮਤਲਬ ਦੂਜੇ ਦੀ ਦੂਜੇ ਦੀ ਦੂਜੇ ਨੂੰ ਦਿਖਾਉਂਦੇ ਦਿਖਾਉਂਦੇ ਉਹ ਕਹਿੰਦੇ ਆ ਨਾ ਕਿ ਆਪਣਾ ਹੀ ਝੁੱਗਾ ਲਟਾ ਬੈਠੇ। ਅਤੇ ਕਈ ਵਾਰੀ ਅਸੀਂ ਜਿੱਦ ਜਿੱਦ ਦੇ ਵਿੱਚ ਆਪਣਾ ਵਕਤ, ਆਪਣਾ ਸਰੀਰ, ਆਪਣਾ ਪਰਿਵਾਰ, ਆਪਣਾ ਮੰਨ ਲਓ ਕਿ ਜ਼ਿੰਦਗੀ ਹੀ ਉਸ ਦਾਅ 'ਤੇ ਲਗਾ ਕੇ ਰੱਖਦੇ ਹਾਂ ਅਤੇ ਬਾਅਦ 'ਚ ਹੀ ਨਿਕਲਿਆ ਕੀ, ਮਧਾਣੀ ਪਾਈ ਅਤੇ ਨਿਕਲਿਆ ਕੀ। ਆਪਣਾ ਵਕਤ ਬੇਕਾਰ ਕੀਤਾ, ਖੁਸ਼ੀਆਂ ਵੀ ਨਹੀਂ ਧਿਆਨ ਦਿੱਤੀਆਂ, ਪਰਿਵਾਰ ਵੱਲ ਧਿਆਨ ਨਹੀਂ ਦਿੱਤਾ, ਇੱਕ ਜਿੱਦ ਪਿੱਛੇ, ਦੂਜੇ ਨੂੰ ਦਿਖਾਉਣ ਪਿੱਛੇ ਉਹ ਅਸੀਂ ਕੰਮ ਕੀਤਾ ਅਤੇ ਜਦ ਤੱਕ ਉਹ ਕੰਮ ਹੋਇਆ ਪੂਰਾ ਅਤੇ ਅਗਲਾ ਚੜ੍ਹਾਈ ਵੀ ਕਰ ਗਿਆ ਅਤੇ ਉਹਨੇ ਭਾਵੇਂ ਦੇਖਿਆ ਹੀ ਨਾ। ਅਤੇ ਦੱਸੋ ਕੀ ਸਵਾਦ ਆਇਆ ਫਿਰ ਉੱਥੇ? ਨਹੀਂ ਨਾ। ਜ਼ਿੰਦਗੀ ਨੂੰ ਇੰਜੋਏ ਕਰੋ। ਦੂਸਰੇ ਨੂੰ ਜਵਾਬ ਦੇਣਾ ਹੈ ਤਾਂ ਵਕਤ ਨੇ ਉਸਨੂੰ ਜਵਾਬ ਦੇ ਹੀ ਦੇਣਾ। ਸੱਚ ਜਾਣੋ, ਜਿੱਥੇ ਤੁਸੀਂ ਜਵਾਬ ਨਹੀਂ ਦਿੰਦੇ ਨਾ, ਕੁਦਰਤ ਅਤੇ ਵਕਤ ਜ਼ਰੂਰ ਜਵਾਬ ਦਿੰਦਾ ਹੈ। ਇਸ ਦੀਆਂ ਸੌ ਐਗਜ਼ਾਮਪਲ ਤੁਹਾਨੂੰ ਮਿਲ ਜਾਣਗੀਆਂ। ਤੁਹਾਨੂੰ ਮੈਂ ਇੱਕ ਕਹਾਣੀ ਸੁਣਾਉਂਦੀ ਹਾਂ, ਛੋਟੀ ਜਿਹੀ ਹੈ, ਜੋ ਸਾਡੀ ਅੱਜ ਕੱਲ੍ਹ ਆਦਤ ਬਣ ਗਈ ਹੈ ਕਿ ਅਸੀਂ ਆਪਣਾ ਮਤਲਬ ਕਿ ਪਰੇਸ਼ਾਨ ਆ ਤਾਂ ਸਾਨੂੰ ਇਹ ਨਹੀਂ ਹੈ ਕਿ ਅਸੀਂ ਪਰੇਸ਼ਾਨ ਆ ਅਤੇ ਦੂਜਾ ਵੀ ਪਰੇਸ਼ਾਨ, ਮਤਲਬ ਦੂਜਾ ਖੁਸ਼ ਕਿਉਂ ਹੈ, ਮਤਲਬ ਦੂਜੇ ਦੀ ਆਹ ਚੀਜ਼ ਕਿਉਂ ਹੈ, ਸਾਡਾ ਕੋਈ ਗੱਲ ਨਹੀਂ ਨੁਕਸਾਨ ਹੁੰਦਾ। ਕਹਿੰਦੇ ਇੱਕ ਵਾਰੀ ਨਾ ਕੋਈ ਭਗਤੀ ਕਰਨ ਬੈਠਾ ਅਤੇ ਪ੍ਰਗਟ ਹੋ ਗਏ ਪਰਮਾਤਮਾ, ਅਤੇ ਉਹਨੂੰ ਭਗਤੀ 'ਤੇ ਪੁੱਛਿਆ ਵੀ ਭਾਈ ਦੱਸ ਕੀ ਚਾਹੀਦਾ ਹੈ। ਉਹਨੂੰ ਪਤਾ ਸੀ ਕਿ ਕਿਸ ਕਰਕੇ ਇਹ ਮਤਲਬ ਬੈਠਾ, ਕਿਉਂਕਿ ਉਹ ਬਿਨ ਬੋਲੇ ਮਤਲਬ ਸਭ ਕੁਝ ਜਾਣਦਾ। ਪਰਮਾਤਮਾ ਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਕਿਉਂ ਅਸੀਂ ਬੈਠੇ ਹਾਂ, ਕਿ ਕਿਉਂ ਕਰਦੇ ਪਏ ਹਾਂ ਅਤੇ ਕੀ ਸਾਡਾ ਮਕਸਦ ਹੈ। ਇਹੀ ਤਾਂ ਸਾਡਾ ਕਰਮ ਹੈ ਜਿਹੜੀ ਅਸੀਂ ਦੱਸਦੇ ਨਹੀਂ ਨਾ। ਅਸਲ 'ਚ ਕੰਮ ਕਰਦੇ ਹਾਂ ਅਸੀਂ ਦੁਨੀਆਂਦਾਰੀ ਨੂੰ ਦੱਸਣ ਲਈ ਅਤੇ ਕਰਮ ਕਰਦੇ ਹਾਂ ਅਸੀਂ ਕੁਦਰਤ, ਜੋ ਕਿ ਕਿਸ ਕੰਮ ਨੂੰ ਕਿਸ ਤਰੀਕੇ ਨਾਲ ਕੀਤਾ ਜਾਂਦਾ, ਇਹ ਕਰਮ ਬਣ ਜਾਂਦਾ ਹੈ। ਮਤਲਬ ਤੁਹਾਡੀ ਸੋਚ ਉਸ ਤਰੀਕੇ 'ਤੇ ਕਿੱਥੇ ਪਹੁੰਚਦੀ ਹੈ, ਇਹ ਕਰਮ ਹੈ, ਹੈ ਨਾ। ਤਾਂ ਕੀ ਹੋਇਆ, ਉਹਨੂੰ ਕੋਈ ਦੇਵਤਾ ਪ੍ਰਗਟ ਹੋਏ ਕੋਈ ਅਤੇ ਬੋਲੇ ਵੀ ਹਾਂ ਬਈ ਦੱਸ ਕੀ ਚਾਹੀਦਾ ਹੈ। ਕਹਿੰਦਾ ਵੀ ਚਾਹੀਦਾ ਤਾਂ ਬਹੁਤ ਕੁਛ ਹੈ। ਅਤੇ ਕਹਿੰਦਾ ਅੱਛਾ ਕੀ ਦੱਸ ਤਾਂ ਸਹੀ। ਅਤੇ ਕਹਿੰਦਾ ਪਰ ਭਗਵਾਨ ਕਹਿੰਦਾ ਵੀ ਇੱਕ ਸ਼ਰਤ ਵੀ ਹੈ ਨਾਲ। ਅਤੇ ਉਹ ਬੋਲਿਆ ਕਿ ਕਿਹੜੀ ਸ਼ਰਤ ਹੈ? ਹੁਣ ਭਗਵਾਨ ਵੀ ਵਕੀਲ, ਉਹ ਵੀ ਅੱਗੋਂ ਜੱਜ, ਹੈ ਨਾ। ਭਗਵਾਨ ਨੇ ਇੱਕ ਸ਼ਰਤ ਰੱਖਤੀ ਜੋ ਉਹਦਾ ਦੇਵਤਾ ਪ੍ਰਗਟ ਹੋਇਆ ਕਿ ਜਿਹੜੀ ਚੀਜ਼ ਤੂੰ ਮੰਗੇਗਾ ਨਾ, ਜਿਹੜੀ ਚੀਜ਼ ਤੂੰ ਚਾਹੇਗਾ, ਜੋ ਚੀਜ਼ ਤੈਨੂੰ ਮਤਲਬ ਉਹ ਕਹਿੰਦਾ ਨਾ ਬਹੁਤ ਕੁਛ ਚਾਹੀਦਾ ਹੈ, ਉਹ ਕਹਿੰਦਾ ਬਹੁਤ ਕੁਛ ਠੀਕ ਹੈ ਤੈਨੂੰ ਮਿਲੂਗਾ, ਪਰ ਜਿਹੜੀ ਚੀਜ਼ ਤੂੰ ਚਾਹੇਗਾ ਤਾਂ ਤੇਰੇ ਚਾਹੇਗਾ ਤਾਂ ਤੇਰੇ ਸਾਹਮਣੇ ਵਾਲੇ ਨੂੰ, ਜੋ ਤੇਰੇ ਆਲੇ ਦੁਆਲੇ ਨੇ ਉਹਨਾਂ ਨੂੰ ਦੁੱਗਣੀ ਹੋ ਚੁੱਕੀ ਉਹ ਚੀਜ਼, ਉਹ ਚੀਜ਼ ਦੁੱਗਣੀ ਮਿਲੂਗੀ ਜਿਹੜੀ ਚੀਜ਼ ਤੂੰ ਤੈਨੂੰ ਚਾਹੀਦੀ ਹੋਊਗੀ। ਉਹ ਬੜਾ ਪਰੇਸ਼ਾਨ ਆ ਕਿ ਲੈ ਇੱਦਾਂ ਕਿੱਦਾਂ, ਮੈਨੂੰ ਤਾਂ ਮਿਲੇ ਨਾ। ਕਹਿੰਦਾ ਇਹ ਤਾਂ ਕੋਈ ਗੱਲ ਨਾ ਹੋਈ, ਇਹ ਤਾਂ ਬੜੀ ਪਰੇਸ਼ਾਨੀ ਵਾਲੀ ਗੱਲ। ਕਹਿੰਦਾ ਠੀਕ ਹੈ, ਇਹੀ ਹੋਣੀ ਹੈ, ਤੂੰ ਸੋਚ ਲੈ ਵੀ ਕੀ ਕਰਨਾ। ਉਹ ਕਹਿੰਦਾ ਚੱਲ ਠੀਕ ਆ। ਕਹਿੰਦਾ ਵੀ ਮੇਰੀ ਇੱਕ ਬਹੁਤ ਵਧੀਆ ਸੁੰਦਰ ਕੋਠੀ ਪੈ ਜਾਵੇ, ਬਹੁਤ ਮਹਿਲ ਵਰਗਾ ਘਰ ਪੈ ਜਾਵੇ। ਨਾਲ ਹੀ ਉਹਦਾ ਮਹਿਲ ਵਰਗਾ ਘਰ ਪੈ ਗਿਆ ਅਤੇ ਸਾਹਮਣੇ ਦੋ ਮਹਿਲ ਪੈ ਗਏ, ਹੈ ਨਾ। ਅਤੇ ਮਤਲਬ ਬਹੁਤ ਵਧੀਆ ਲੋਕੇਸ਼ਨ ਹੋ ਗਈ। ਹੁਣ ਮੱਚ ਮੱਚ ਕੇ ਮੇਰਾ ਤਾਂ ਇੱਕ ਪਿਆ ਅਤੇ ਗੁਆਂਢੀ ਦੇ ਦੋ ਪੈ ਗਏ ਸਾਹਮਣੇ ਵਾਲੇ ਦੇ। ਤਾਂ ਫਿਰ ਪਰੇਸ਼ਾਨ ਬੜਾ, ਅਤੇ ਉਹਨੇ ਆਪਣੇ ਦਿਮਾਗ ਨੂੰ ਚਲਾਇਆ ਅਤੇ ਕਿਸੇ ਸਲਾਹਕਾਰ ਨੂੰ ਨਾਲ ਲਿਆ ਵੀ ਕੀ ਕਰਾਂ ਮੈਂ, ਅਤੇ ਇਹ ਗਲਤ ਹੋ ਗਿਆ, ਮੈਨੂੰ ਇੱਦਾਂ ਨਹੀਂ ਗਾ ਕਿ ਅਗਲੇ ਦੇ ਦੋ ਬਣ ਜਾਣ।
ਤੇ ਮੈਨੂੰ ਸਾਰੇ ਸੁੱਖ ਸੁਵਿਧਾਵਾਂ ਚਾਹੁੰਦਾ, ਅਗਲੇ ਦੀਆਂ ਡਬਲ ਹੋ ਗਈਆਂ। ਮੇਰੇ ਗੱਡੀ ਚਾਹੀਦੀ ਹੈ ਤੇ ਅਗਲੇ ਦੇ ਦੋ ਗੱਡੀਆਂ ਖੜ੍ਹੀਆਂ ਹੋ ਗਈਆਂ ਆ ਕੇ, ਹੋਰ ਪਰੇਸ਼ਾਨ। ਤੇ ਅਗਲਾ ਤੇ ਖੁਸ਼ ਬੜਾ, ਨੱਚੇ ਟੱਪੇ ਕਿ ਉਹਨੂੰ ਤੇ ਹੁਣ ਹੁਣ ਇਹਨੂੰ ਤੇ ਪਤਾ ਕਿ ਕਿੱਦਾਂ ਮਿਲ ਰਹੀਆਂ, ਉਹਨੂੰ ਨਹੀਂ ਨਾ ਪਤਾ। ਉਹਦੇ ਲਈ ਤੇ ਚਮਤਕਾਰ ਹੋ ਰਿਹਾ ਤੇ ਉਹ ਤੇ ਰੋਜ਼ ਭੰਗੜੇ ਪਾ ਰਿਹਾ ਸਾਹਮਣੇ ਵਾਲਾ ਕਿ ਲੈ ਬਈ ਮੇਰੇ ਤੇ ਚੀਜ਼ਾਂ ਹੀ ਬਣੀਆਂ ਜਾ ਰਹੀਆਂ। ਤੇ ਹੁਣ ਭੰਗੜੇ ਜਰੇ ਨਹੀਂ ਜਾਂਦੇ ਅਗਲੇ ਕੋਲ। ਸਾਡੇ ਕੋਲ ਖੁਸ਼ੀਆਂ ਨਹੀਂ ਜਰੀਆਂ ਜਾਂਦੀਆਂ ਕਿਸੇ ਦੀਆਂ। ਇਨਸਾਨ ਆ ਜੀ ਅਸੀਂ, ਜੈਲਸੀ ਸਾਡੇ ਨਾਲ ਹੀ ਜੰਮੀ ਆ ਤੇ ਨਾਲ ਹੀ ਜਾਣੀ ਆ। ਗੱਲ ਇੱਥੇ ਆ ਕਿ ਅਸੀਂ ਆਪਣੇ ਆਪ 'ਤੇ ਕਾਬੂ ਕਿੰਨਾ ਕੁ ਪਾਇਆ ਹੈ। ਕਿਸੇ ਨੇ ਪੁੱਛਿਆ ਕਿ ਮੈਡੀਟੇਸ਼ਨ ਕਰਨ ਨਾਲ ਕੀ ਹੁੰਦਾ, ਕੀ ਹੁੰਦਾ, ਕੀ ਮਤਲਬ ਧਨ ਮਿਲਦਾ ਹੈ, ਘਰ ਮਿਲਦਾ ਹੈ, ਮਕਾਨ ਮਿਲਦਾ ਹੈ, ਪ੍ਰਾਪਰਟੀ ਬਣਦੀ ਹੈ, ਕੀ ਮਿਲਦਾ? ਆਪਣੇ ਆਪ ਨੂੰ ਮਿਲਦੇ ਹੋ ਤੁਸੀਂ, ਆਪਣੇ ਆਪ ਨੂੰ ਜਾਣਦੇ ਹੋ ਤੁਸੀਂ। ਤੇ ਜਦੋਂ ਅਸੀਂ ਆਪਣੇ ਆਪ ਨੂੰ ਜਾਣ ਜਾਂਦੇ ਹਾਂ ਨਾ, ਤੇ ਕਾਮਯਾਬੀ ਉੱਥੇ ਸਾਡੇ ਕਰਮ ਅਨੁਸਾਰ ਸਾਨੂੰ ਮਿਲਦੀ ਹੈ ਦੁਨੀਆਂਦਾਰੀ ਦੇ ਵਿੱਚ। ਤਾਂ ਗੱਲ ਕੀ ਹੋਈ, ਤਾਂ ਫਿਰ ਉਹਨੇ ਆਪਣਾ ਦਿਮਾਗ ਲੜਾਇਆ, ਹੈ ਨਾ, ਤੇ ਉਹਨੇ ਕਿਹਾ ਵੀ ਜੇ ਮੈਂ ਕਹਾਂ, ਉਹ ਕਹਿੰਦਾ ਮੇਰੇ ਘਰ ਅੱਗੇ ਮਤਲਬ ਮੈਨੂੰ ਹਾਂ ਮੇਰੀ ਇੱਕ ਅੱਖ ਕਾਣੀ ਹੋ ਜਾਵੇ, ਮਤਲਬ ਮੇਰੀ ਇੱਕ ਅੱਖ ਖਰਾਬ ਹੋ ਜਾਵੇ। ਤਾਂ ਚਲੋ ਜੀ, ਉਹਦੀ ਇੱਕ ਅੱਖ ਖਰਾਬ ਹੋਈ। ਕਹਿੰਦਾ ਮੈਂ ਤਾਂ ਜਰ ਲਾਂਗਾ ਕਾਣਾ, ਪਰ ਸਾਹਮਣੇ ਵਾਲਿਆਂ ਨੂੰ ਨਾ ਅੰਨ੍ਹਾ ਕਰਕੇ ਛੱਡਾਂਗਾ। ਐਡੀਆਂ ਕੋਠੀਆਂ 'ਤੇ ਭੰਗੜੇ ਪਾਉਂਦੇ ਆ ਤਾਂ ਕਿਵੇਂ ਰਹਿ ਜਾਣਾ ਇੱਥੇ। ਤਾਂ ਕੀ ਹੋਇਆ ਕਿ ਸਾਹਮਣੇ ਵਾਲੇ ਜੋ ਘਰ ਦੇ ਸੀਗੇ ਉਹ ਸਾਰੇ ਅੰਨ੍ਹੇ ਹੋ ਗਏ। ਫਿਰ ਕਹਿੰਦਾ ਵੀ ਮੇਰੇ ਘਰ ਅੱਗੇ ਇੱਕ ਖੂਹ ਬਣ ਜਾਵੇ। ਹੁਣ ਉਹਦੇ ਘਰ ਅੱਗੇ ਇੱਕ ਖੂਹ ਬਣਿਆ ਤੇ ਸਾਹਮਣੇ ਵਾਲੇ ਦੇ ਦੋ ਬਣ ਗਏ। ਹੁਣ ਉਹ ਅੰਨ੍ਹੇ ਸੀ ਤੇ ਸਾਰੇ ਵਿੱਚ ਗਿਰਨ ਲੱਗ ਗਏ ਖੂਹ ਦੇ ਵਿੱਚ, ਤੇ ਬੜਾ ਖੁਸ਼, ਬੜਾ ਖੁਸ਼। ਤੁਸੀਂ ਦੇਖੋ ਜੀ, ਇਹ ਸਾਡੇ ਕਰਮ ਨੇ, ਸਾਡੀ ਨੀਅਤ। ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਆ ਕਿ ਅਸੀਂ ਆਪਣੀ ਖੁਸ਼ੀ ਤਾਂ ਮਤਲਬ ਅਸੀਂ ਆਪਣੀ ਪਰੇਸ਼ਾਨੀ ਤਾਂ ਜਰ ਲੈਂਦੇ ਹਾਂ, ਪਰ ਦੂਜੇ ਦੀ ਖੁਸ਼ੀ ਨਹੀਂ ਜਰਦੇ ਕਿ ਸਾਡੇ ਤੋਂ ਜ਼ਿਆਦਾ ਖੁਸ਼ ਕੋਈ ਕਿਉਂ ਹੈ। ਇਹ ਇਹ ਸਾਡੇ ਕਰਮ ਨੇ, ਇਹ ਸਾਡੀ ਨੀਅਤ ਹੈ, ਮਿਲਦਾ ਸਭ ਕੁਛ ਸਾਡੇ ਕਰਮ ਅਨੁਸਾਰ ਹੀ ਹੈ। ਚਲੋ ਅੱਜ ਦੀ ਗੱਲ ਕਰਦੇ ਹਾਂ, ਇਸ ਤੋਂ ਸਿੱਖਿਆ ਇਹ ਮਿਲਦੀ ਆ ਕਿ ਅਪਮਾਨ ਦਾ ਬਦਲਾ ਝਗੜਾ ਕਰਕੇ ਨਹੀਂ, ਬਲਕਿ ਸਾਹਮਣੇ ਵਾਲੇ ਇਨਸਾਨ ਤੋਂ ਜ਼ਿਆਦਾ ਸਕਸੈਸਫੁਲ ਹੋ ਕੇ ਤੁਸੀਂ ਕਰ ਸਕਦੇ ਹੋ। ਪਰ ਜਿੱਦ ਤੁਹਾਨੂੰ ਕਈ ਵਾਰੀ ਤੁਹਾਡੀ ਪਰੇਸ਼ਾਨੀ ਤੇ ਤੁਹਾਡੇ ਕਰਮ ਨੂੰ ਖਰਾਬ ਕਰਦੀ ਹੈ, ਤਾਂ ਜਿੱਦ ਕਰਕੇ ਕੋਈ ਕੰਮ ਨਾ ਕਰੋ। ਵਕਤ ਨੂੰ ਵਕਤ ਦਿਓ, ਅੱਛੇ ਕਰਮ ਕਰੋ, ਤਾਂ ਸਮਝੋ ਤੁਹਾਨੂੰ ਸਾਰੇ ਕੁਦਰਤੀ ਤੌਰ 'ਤੇ ਕੁਦਰਤ ਤੁਹਾਡੀ ਮਦਦ ਕਰੇਗੀ। ਸੱਚ ਜਾਣੋ, ਜਿੱਥੇ ਤੁਸੀਂ ਚੁੱਪ ਰਹਿੰਦੇ ਹੋ ਨਾ, ਉਹ ਚੁੱਪ ਦਾ ਜਵਾਬ ਭਾਵੇਂ ਲੇਟ ਮਿਲੇ, ਤੁਹਾਨੂੰ ਮਿਲਦਾ ਜ਼ਰੂਰ ਹੈ। ਲੇਟ ਦਾ ਮਤਲਬ ਇਹ ਨਹੀਂ ਕਿ ਅਗਲੇ ਜਨਮ 'ਚ ਮਿਲੇਗਾ, ਇੱਥੇ ਹੀ ਮਿਲੇਗਾ, ਇੱਥੇ ਹੀ ਆ ਸਾਰਾ ਕੁਝ। ਅਗਲਾ ਅਗਲਾ ਜਨਮ ਕੁਝ ਨਹੀਂ ਹੈ, ਸਭ ਕੁਝ ਇੱਥੇ ਹੀ ਹੈ। ਜੋ ਜਿਸ ਤਰ੍ਹਾਂ ਅਸੀਂ ਜੀਵਨ ਬਤੀਤ ਕਰ ਰਹੇ ਹਾਂ, ਇਹ ਸਾਡਾ ਸਵਰਗ ਹੈ ਅਤੇ ਇਹੀ ਸਾਡਾ ਨਰਕ ਹੈ। ਇਹ ਸਾਡੀ ਸੋਚ ਸਾਨੂੰ ਸਿਖਾਉਂਦੀ ਹੈ। ਅੱਜ ਦੋ ਅਪ੍ਰੈਲ ਵੀਹ ਸੌ ਪੱਚੀ ਦਿਨ ਬੁੱਧਵਾਰ ਦਾ ਹੈ। ਚੇਤਰ ਮਹੀਨੇ ਦੇ ਸ਼ੁਕਲ ਪਕਸ਼ ਦੀ ਪੰਚਮੀ ਤਿਥੀ ਹੈ। ਰਾਤ ਨੂੰ ਗਿਆਰਾਂ ਵੱਜ ਕੇ ਇਕਵੰਜਾ ਮਿੰਟ ਤੱਕ ਪੰਚਮੀ ਤਿਥੀ ਦਾ ਪੱਖ ਰਹੇਗਾ। ਕ੍ਰਿਤਿਕਾ ਨਕਸ਼ਤਰ ਸਵੇਰੇ ਅੱਠ ਵੱਜ ਕੇ ਪੰਜਾਹ ਮਿੰਟ ਤੱਕ ਚੱਲੇਗਾ ਤੇ ਉਸ ਤੋਂ ਬਾਅਦ ਜੋ ਹੈ ਰੋਹਿਣੀ ਨਕਸ਼ਤਰ ਚੱਲ ਪਵੇਗਾ। ਬ੍ਰਿਖ ਰਾਸ਼ੀ ਵਿੱਚ ਚੰਦਰਮਾ, ਸ਼੍ਰੀ ਲక్ష్ਮੀ ਪੰਚਮੀ ਦਾ ਵਰਤ, ਕਿਉਂਕਿ ਗੁਪਤ ਨਵਰਾਤਰੇ ਚੱਲਦੇ ਪਏ ਆ। ਮੰਗਲ ਅੱਜ ਕਰਕ ਰਾਸ਼ੀ ਵਿੱਚ ਜਾ ਰਹੇ ਆ ਕੱਲ੍ਹ ਸਵੇਰੇ ਤੜਕੇ, ਤੇ ਨਾਗ ਪੰਚਮੀ ਵੀ ਰਹੇਗੀ। ਜਿਨ੍ਹਾਂ ਦੀ ਜਨਮ ਪੱਤਰੀ ਦੇ ਵਿੱਚ ਕਾਲ ਸਰਪ ਦੋਸ਼ ਹੋਵੇ ਤਾਂ ਉਹ ਅੱਜ ਦੇ ਦਿਨ ਅੱਜ ਦੇ ਦਿਨ ਦੋ ਨਾਗ ਦਾ ਜੋੜਾ ਮੰਦਰ ਚੜ੍ਹਾ ਸਕਦੇ ਆ, ਠੀਕ ਹੈ। ਚਲੋ ਕੋਈ ਵਹਿਮ ਵਾਲੀ ਗੱਲ ਨਹੀਂ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਜੋ ਸਾਨੂੰ ਮਤਲਬ ਸਾਡੇ ਸਾਡੀ ਕਿਸਮਤ, ਸਾਡੇ ਕਰਮ ਅਤੇ ਸਾਡੇ ਵਿਸ਼ਵਾਸ ਨੂੰ ਡਾਵਾਂਡੋਲ ਕਰਦੀ ਹੋਵੇ। ਗੱਲ ਸਿਰਫ ਵਿਸ਼ਵਾਸ ਦੀ ਹੈ ਅਤੇ ਵਿਸ਼ਵਾਸ ਅਸੀਂ ਉੱਥੇ ਕਰਦੇ ਹਾਂ ਜਿੱਥੇ ਸਾਡਾ ਤਰਕ ਅਤੇ ਸਾਇੰਸ ਸਾਨੂੰ ਮੰਨਦੀ ਹੈ। ਕੱਲ੍ਹ ਗੱਲ ਕਰਾਂਗੇ ਆਪਾਂ ਇਹ ਵਿਸ਼ਵਾਸ ਦੀ। ਅਤੇ ਅੱਜ ਮੰਗਲ ਦਾ ਰਾਸ਼ੀ ਪਰਿਵਰਤਨ, ਮੰਗਲ ਜਾ ਰਿਹਾ, ਚੰਗਾ ਹੋਇਆ ਬੁੱਧ ਦੇ ਘਰੋਂ ਨਿਕਲ ਕੇ, ਕਰਕ ਰਾਸ਼ੀ ਮਿੱਤਰ ਹੀ ਆ ਉਸਦੀ, ਭਾਵੇਂ ਨੀਚ ਦਾ ਹੋਏਗਾ, ਪਰ ਕੀ ਪ੍ਰਭਾਵ ਪਾਵੇਗਾ ਤੁਹਾਡੀਆਂ ਬਾਰਾਂ ਰਾਸ਼ੀਆਂ ਤੇ, ਇਸ ਬਾਰੇ ਤੁਹਾਨੂੰ ਦੱਸਾਂਗੇ। ਰਾਹੂ ਕਾਲ ਦਾ ਟਾਈਮ ਦੱਸ ਦਈਏ ਜੀ, ਅੱਜ ਤਕਰੀਬਨ ਬੁੱਧਵਾਰ ਵਾਲੇ ਦਿਨ ਅੱਜ ਰਾਹੂ ਕਾਲ ਦਾ ਟਾਈਮ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਰਹਿਣ ਵਾਲਾ ਹੈ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦਾ ਮਾਲਕ ਹੀ ਮੰਗਲ ਹੈ ਤੇ ਮੰਗਲ ਜਾ ਰਿਹਾ ਚੌਥੇ ਸਥਾਨ ਵਿੱਚ। ਥੋੜ੍ਹਾ ਭਰਾ ਦੀ ਸਿਹਤ ਹੁਣ ਠੀਕ ਹੁੰਦੀ ਜਾਏਗੀ, ਕੁਛ ਨਾ ਕੁਛ ਪਰੇਸ਼ਾਨੀ ਤੁਹਾਨੂੰ ਜ਼ਿਆਦਾ ਆਈ ਉਹ ਵੀ ਠੀਕ, ਪਰ ਟੈਂਪਰੇਰੀ ਤੌਰ ਤੇ ਮੰਗਲੀਕ ਯੋਗ ਪਰ ਉਤਾਵਲਾਪਨ, ਬੇਚੈਨੀ ਬੜਾ ਵਧਾਏਗਾ ਤੇ ਕਿਸੇ ਨੇ ਕਿਉਂ ਕਿੱਦਾਂ ਮੈਨੂੰ ਦੱਸੇ ਤੋਂ ਬਿਨਾਂ ਕਿਹੜੇ ਕੰਮ ਕੀਤੇ, ਕਿਉਂ ਕੀਤੇ, ਥੋੜ੍ਹੇ ਉਲਝੇਵੇਂ ਜੇ ਤੁਹਾਡੇ ਪ੍ਰੇਮ ਸੰਬੰਧਾਂ ਵਿੱਚ ਵੀ ਵਧਣ ਵਾਲੇ ਆ। ਪਰ ਕਿਉਂਕਿ ਮੰਗਲ ਤੁਹਾਡੇ ਲਗਨ ਦਾ ਮਾਲਕ ਹੈ, ਗੁਰੂ ਦੇ ਨਕਸ਼ਤਰ 'ਚ ਜਾਏਗਾ, ਗਿਆਨ 'ਚ ਵਾਧਾ ਹੋਏਗਾ, ਪੜ੍ਹਨ ਵਾਲੇ ਬੱਚਿਆਂ ਨੂੰ ਚੰਗਾ ਫਾਇਦਾ ਦੇਣ ਵਾਲਾ ਇਹ। ਪਰ ਮਾਤਾ ਦੀ ਸਿਹਤ ਦਾ ਧਿਆਨ ਜ਼ਰੂਰ ਰੱਖਿਓ, ਚੌਥਾ ਖਾਨਾ ਮਾਂ ਦਾ ਹੈ, ਉਹਨਾਂ ਦਾ ਸਿਰ ਦਰਦ, ਜੋੜਾਂ 'ਚ ਦਰਦ, ਬੀ ਪੀ ਦਾ ਵਧਣਾ ਘਟਣਾ ਪਰੇਸ਼ਾਨ ਕਰੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਮੰਗਲ ਮਿੱਤਰ ਨਹੀਂ ਹੈ, ਬਾਰ੍ਹਵੇਂ ਖਾਨੇ ਦਾ ਮਾਲਕ ਹੈ, ਜਾਏਗਾ ਤੀਜੇ ਖਾਨੇ ਵਿੱਚ। ਹੁਣ ਖਰਚ ਦਾ ਮਾਲਕ ਤੀਜੇ ਖਾਨੇ ਵਿੱਚ ਬਹਿ ਗਿਆ ਤਾਂ ਭਾਈ ਭੈਣ ਦੇ ਲਈ ਖਰਚ ਕਰਨਾ ਪੈ ਸਕਦਾ, ਉਹਨਾਂ ਨੂੰ ਪੈਸੇ ਭੇਜਣੇ ਪੈ ਸਕ ਜਾ ਸਕ ਮਤਲਬ ਪੈ ਸਕਦੇ ਆ ਪੈਸੇ ਭੇਜਣੇ, ਵਿਦੇਸ਼ ਤੋਂ ਪੈਸਾ ਜਾਂ ਭੇਜਣਾ ਪਏਗਾ ਜਾਂ ਉੱਧਰੋਂ ਆਏਗਾ ਤੁਹਾਨੂੰ। ਅਤੇ ਛੋਟੇ ਭਾਈ ਭੈਣ ਨਾਲ ਸੰਬੰਧ ਅਗਰ ਤੁਸੀਂ ਅੱਛੇ ਰੱਖੋਗੇ ਤਾਂ ਸਮਝੋ ਇੱਥੇ ਬੈਠਾ ਹੋਇਆ ਮੰਗਲ ਤੁਹਾਨੂੰ ਕੋਈ ਅਮੰਗਲ ਕੰਮ ਨਹੀਂ ਹੋਣ ਦੇਵੇਗਾ। ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਭ ਤੋਂ ਵਧੀਆ ਹੋਇਆ, ਲਗਨ ਚੋਂ ਨਿਕਲਿਆ, ਉਤਾਵਲਾਪਨ, ਬੇਚੈਨੀ ਘਟੀ, ਗੁੱਸਾ ਘਟੀ, ਪਰੇਸ਼ਾਨੀਆਂ ਘਟੀਆਂ, ਸਿਰ 'ਚ ਦਰਦ, ਜੋ ਵੀ ਸਿਹਤ ਲਈ ਪਰੇਸ਼ਾਨੀਆਂ ਆਈਆਂ ਉਹ ਹੁਣ ਬਿਲਕੁਲ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਮੰਗਲ ਦੂਸਰੇ ਸਥਾਨ ਵਿੱਚ ਗਿਆ, ਇਨਕਮ ਦਾ ਮਾਲਕ ਹੈ, ਇਨਕਮ ਦੇਵੇਗਾ, ਪੈਸਾ ਦੇਵੇਗਾ, ਪ੍ਰੋਫਿਟ ਦੇਵੇਗਾ ਅਤੇ ਨਾਲ ਸਭ ਨਾਲ ਸੰਬੰਧਾਂ 'ਚ ਵੀ ਸੁਧਾਰ ਕਢਾ ਕਰਾਏਗਾ। ਬਸ ਥੋੜ੍ਹੀ ਜਿਹੀ ਬਾਣੀ 'ਚ ਮਿਠਾਸ ਰੱਖੋਗੇ ਤਾਂ ਸਮਝੋ ਹਰ ਚੀਜ਼ ਨਾਲ ਤੁਹਾਨੂੰ ਅੱਛਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ। ਅਤੇ ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਕਰਕ ਰਾਸ਼ੀ ਵਾਲਿਆਂ ਦੇ ਬਾਰ੍ਹਵੇਂ ਖਾਨੇ ਤੋਂ ਮੰਗਲ ਨਿਕਲ ਕੇ ਹੁਣ ਦੇਖੋ ਤੁਸੀਂ ਦਸਵੇਂ ਖਾਨੇ ਦਾ ਮਾਲਕ ਸੀ, ਖਰਚ ਹੀ ਹੋਇਆ ਪਿਆ ਸੀ ਬਾਰ੍ਹਵੇਂ ਤੇ, ਬਾਰ੍ਹਵੇਂ ਤੋਂ ਨਿਕਲ ਕੇ ਹੁਣ ਆਏਗਾ ਲਗਨ ਵਿੱਚ। ਦਸਵੇਂ ਖਾਨੇ ਦਾ ਮਾਲਕ ਹੈ ਤਾਂ ਲਗਨ 'ਚ ਆਏਗਾ, ਮਿੱਤਰ ਵੀ ਹੈ ਚੰਦਰ ਦਾ ਮੰਗਲ, ਤਾਂ ਸ਼ੁਭ ਕੰਮ ਤਾਂ ਜ਼ਰੂਰ ਹੋਣਗੇ, ਚੰਗੇ ਕੰਮ ਹੋਣਗੇ। ਪ੍ਰਾਪਰਟੀ ਸੇਲ ਨਹੀਂ ਸੀ ਹੋ ਰਹੀ, ਉਹ ਹੋਏਗੀ। ਕੰਮਾਂ ਕਾਰਾਂ ਦੀ ਤਰਕੀਬ ਹੁਣ ਚੱਲ ਪਏਗੀ ਅਤੇ ਨਾਲ ਸਿਹਤ ਤਾਂ ਚਲੋ ਬਿਲਕੁਲ ਹੀ ਅੱਛੀ ਹੋ ਜਾਣੀ ਹੈ ਤੁਹਾਡੀ ਕਰਕ ਰਾਸ਼ੀ ਵਾਲਿਆਂ ਦੀ। ਸਭ ਤੋਂ ਵਧੀਆ ਕੀ ਹੈ, ਕੌਨਫੀਡੈਂਸ ਵੱਧ ਜਾਣਾ ਤੁਹਾਡਾ ਕਾਫੀ ਜ਼ਿਆਦਾ, ਹਰ ਕੰਮ ਵਿੱਚ ਹੁਣ ਮਿਹਨਤ ਕਰਨ ਲੱਗ ਜਾਣਾ ਤੁਸੀਂ। ਅਤੇ ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਜ਼ਰੂਰ ਰੱਖਣਾ। ਅਤੇ ਉਹੀ ਗੱਲ ਕਿ ਮੰਗਲ ਕਾਰਕ ਬਲੱਡ ਦਾ ਅਤੇ ਬਲੱਡ 'ਚ ਇਨਫੈਕਸ਼ਨ ਵਗੈਰਾ ਜਾਂ ਸਿਹਤ ਖਰਾਬ ਸੀ ਤਾਂ ਉਹ ਹੁਣ ਅੱਛੀ ਹੋ ਜਾਣੀ ਹੈ, ਸਭ ਅੱਛਾ ਹੋ ਜਾਣਾ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਗੱਲ ਕਰੀਏ ਲਿਓ ਸਿੰਘ ਰਾਸ਼ੀ, ਸਿੰਘ ਰਾਸ਼ੀ ਵਾਲਿਆਂ ਦੇ ਲਈ ਦੇਖੋ ਕਿਸਮਤ ਦਾ ਮਾਲਕ ਹੈ, ਬਾਰ੍ਹਵੇਂ ਜਾ ਰਿਹਾ, ਲੱਗੇਗਾ ਕਿ ਕਿਸਮਤ ਖਰਚ ਜਿਹੀ ਹੋਈ ਪਈ ਹੈ। ਪਹਿਲਾਂ ਤੋਂ ਹੀ ਜੋ ਸੂਰਜ ਹੈ, ਬੁੱਧ ਹੈ, ਉਹ ਪਹਿਲਾਂ ਤੋਂ ਹੀ ਸਾਰੇ ਗ੍ਰਹਿ ਪੰਜ ਅੱਠਵੇਂ ਚੱਲਦੇ ਆ। ਸਿੰਘ ਰਾਸ਼ੀ ਵਾਲਿਆਂ ਨੂੰ ਬੜਾ ਸਤਰਕ ਰਹਿਣਾ ਚਾਹੀਦਾ ਥੋੜ੍ਹਾ ਜਿਹਾ। ਅਤੇ ਠੀਕ ਹੈ, ਥੋੜ੍ਹਾ ਦੌਰ ਖਰਾਬ ਚੱਲ ਰਿਹਾ, ਕਦੇ ਪੇਟ ਦੀ ਪ੍ਰੋਬਲਮ ਹੋ ਜਾਂਦੀ ਹੈ ਕਿਸੇ ਨੂੰ, ਕਿਤੇ ਦੰਦਾਂ ਦੀ ਪ੍ਰੋਬਲਮ ਹੋ ਜਾਂਦੀ ਹੈ, ਕਿਤੇ ਇਨਫੈਕਸ਼ਨ ਹੋ ਜਾਂਦੀ ਹੈ, ਕਿਤੇ ਕੁਛ ਹੋ ਜਾਂਦਾ, ਬਸ ਇੱਦਾਂ ਦੀ ਥੋੜ੍ਹੀ ਆਪਾਂ ਦੇਖੀਏ ਤਾਂ ਕੁਛ ਪਰੇਸ਼ਾਨੀ ਹੈ। ਬਟ ਜੇ ਦੇਖੀਏ ਆਪਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਸੰਗਰਾਂਦ ਤੱਕ ਹੀ ਹੈ, ਉਸ ਤੋਂ ਬਾਅਦ ਸੂਰਜ ਨੇ ਨਿਕਲ ਜਾਣਾ, ਮਈ 'ਚ ਉਹਨੇ ਵੀ ਨਿਕਲ ਜਾਣਾ ਹੈ, ਬੁੱਧ ਨੇ, ਫਿਰ ਥੋੜ੍ਹੀ ਜਿਹੀ ਰਿਲੈਕਸ ਮਿਲੇਗੀ। ਸੰਭਲ ਕੇ ਚੱਲਣਾ ਜ਼ਰੂਰੀ ਹੈ, ਆਪਣੀ ਸਿਹਤ ਦਾ ਧਿਆਨ ਰੱਖਣਾ, ਗਲੇ ਦਾ ਧਿਆਨ ਰੱਖੋ, ਖੰਘ, ਨਜ਼ਲਾ, ਜ਼ੁਕਾਮ ਤੋਂ ਬਚੋ, ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰੋ, ਖਰਚੇ ਧਿਆਨ ਨਾਲ ਕਰੋ। ਲਗਜ਼ਰੀ ਚੀਜ਼ਾਂ ਆਉਣੀਆਂ ਨੇ ਪਰ ਜਲਦੀ ਜਲਦੀ ਆਹ ਲੈ ਲਓ, ਆਹ ਲੈ ਲਓ, ਆਹ ਲੈ ਲਓ ਚ ਇਹ ਨਾ ਹੋਵੇ ਕਿ ਆਰਥਿਕ ਸਥਿਤੀ ਹੀ ਡਾਵਾਂਡੋਲ ਹੋ ਜੇ। ਬਸ ਪਤਾਸੇ ਦਾ ਸੇਵਨ ਕਰਦੇ ਰਹੋ, ਪਤਾਸੇ ਧਾਰਮਿਕ ਸਥਾਨ ਤੇ ਰੱਖ ਦਿਓ, ਇਹਦੇ ਨਾਲ ਸ਼ੁਭ ਫਲ ਮਿਲਦਾ ਰਹੇਗਾ। ਵਰਗੋ, ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਅਸ਼ਟਮੇਸ਼ ਹੈ ਜੀ, ਇਨਕਮ ਸਥਾਨ 'ਚ ਆਇਆ। ਹੁਣ ਅੱਠਵੇਂ ਖਾਨੇ ਦਾ ਮਾਲਕ ਇਨਕਮ 'ਚ ਆਇਆ, ਵੱਡੇ ਜਾਂ ਛੋਟੇ ਭਾਈ ਭੈਣ ਨਾਲ ਸੰਬੰਧ ਵਿਗਾੜ ਰਿਹਾ, ਇੱਥੇ ਤੁਹਾਡੇ ਸੈਰ ਤਾਂ ਜ਼ਰੂਰ ਕਰਾਏਗਾ, ਹਵਾ ਦੇ ਖਾਨੇ 'ਚ ਬੈਠੇਗਾ ਤਾਂ ਗਿਆਰ੍ਹਵਾਂ ਖਾਨਾ ਹਵਾ ਦਾ ਮੰਨਿਆ ਜਾਂਦਾ, ਤਾਂ ਛੋਟੀ ਜਾਂ ਵੱਡੀ ਯਾਤਰਾ ਹੋਏਗੀ। ਕੋਈ ਗੇਮ ਗੂਮ 'ਚ ਪੈਸਾ ਵਗੈਰਾ ਲਗਾਉਣਾ ਤਾਂ ਬੜਾ ਸੋਚ ਸਮਝ ਕੇ ਲਗਾਇਓ। ਅਤੇ ਕੰਨਿਆ ਰਾਸ਼ੀ ਵਾਲਿਆਂ ਦਾ ਮਿੱਤਰ ਨਹੀਂ ਹੈ ਤਾਂ ਬਾਂਹ ਮੋਢੇ 'ਤੇ ਸੱਟ ਤੋਂ ਵੀ ਬਚਣਾ ਤੁਸੀਂ, ਬੀ ਪੀ ਵਧੇ ਘਟੇ ਨਾ, ਇਸ ਚੀਜ਼ ਦਾ ਵੀ ਧਿਆਨ ਰੱਖਣਾ। ਅਤੇ ਰਹੀ ਗੱਲ ਗੁਰੂ ਦੇ ਨਕਸ਼ਤਰ 'ਚ ਬੈਠੇਗਾ ਤਾਂ ਜੀਵਨ ਸਾਥੀ ਨਾਲ ਸੰਬੰਧਾਂ 'ਚ ਵੀ ਸੁਧਾਰ ਲਈ ਤੁਸੀਂ ਯਤਨ ਕਰਦੇ ਰਹਿਣਾ। ਅਤੇ ਮੰਗਲ ਨੂੰ ਸ਼ੁਭ ਕਰਨ ਦੇ ਲਈ ਤੁਹਾਨੂੰ ਪਤਾ ਹੀ ਹੈ ਕਿ ਕਦੇ-ਕਦੇ ਮੁਨੱਕੇ ਲੈ ਕੇ ਬੱਚਿਆਂ ਨੂੰ ਦਿੰਦੇ ਰਹੋ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਸੱਤਵੇਂ ਖਾਨੇ ਦਾ ਮਾਲਕ ਦਸਵੇਂ ਖਾਨੇ ਵਿੱਚ ਬੈਠੇਗਾ, ਦਸਵੇਂ ਖਾਨੇ ਵਿੱਚ ਬੈਠੇਗਾ ਸੱਤਵੇਂ ਖਾਨੇ ਦਾ ਮਾਲਕ, ਯਾਨੀ ਕਿ ਸੱਤਵਾਂ ਖਾਨਾ ਕਾਹਦਾ? ਬਿਜ਼ਨਸ ਦਾ, ਇਹ ਕੰਮ ਕਰਦਾ ਹੈ ਨਾ, ਅਤੇ ਨਾਲ ਹੀ ਤੁਹਾਡੇ ਧਨ ਦਾ ਮਾਲਕ ਵੀ। ਹੁਣ ਦਸਵੇਂ ਖਾਨੇ 'ਚ ਧਨ ਬੈਠ ਗਿਆ ਤਾਂ ਵਧੀਆ ਹੀ ਹੈ। ਸਰਕਾਰੀ ਪੈਸਾ ਰੁਕਿਆ ਆ ਸਕਦਾ। ਪਿਤਾ ਦੀ ਸਿਹਤ ਹੁਣ ਠੀਕ ਹੁੰਦੀ ਜਾਏਗੀ। ਬਜ਼ੁਰਗਾਂ ਦੀ ਸਿਹਤ ਦੇ ਲਈ ਤੁਸੀਂ ਕਾਫੀ ਸਤਰਕ ਹੋ ਕੇ ਚੰਗੀ ਜਗ੍ਹਾ ਭੱਜ ਨੱਠ ਕਰਕੇ ਉਹਨਾਂ ਦੀ ਸਿਹਤ ਦੇ ਲਈ ਮਤਲਬ ਕਿ ਅੱਛੀ ਮੈਡੀਸਨ ਦੇਣ ਦੇ ਬਾਰੇ ਸੋਚ ਸਕਦੇ ਹੋ, ਤਾਂ ਅੱਛੇ ਕੰਮ ਤੇ ਹੋਣੇ ਹੀ ਆ। ਚਲੋ, ਅਤੇ ਤੁਲਾ ਰਾਸ਼ੀ ਵਾਲਿਆਂ ਦਾ ਕਿਉਂਕਿ ਸੱਤਵੇਂ ਖਾਨੇ ਦਾ ਮਾਲਕ ਹੈ ਤਾਂ ਜੀਵਨ ਸਾਥੀ ਦੇ ਨਾਲ ਤੁਸੀਂ ਬੜੀ ਮਿਠਾਸ ਨਾਲ ਪੇਸ਼ ਆਉਣਾ ਹੈ, ਕਿਉਂਕਿ ਉਹਨਾਂ ਦੇ ਚੌਥੇ ਸੱਤਵੇਂ ਤੋਂ ਚੌਥੇ ਆਏਗਾ ਤਾਂ ਹੀ ਦਸਵੇਂ ਹੋਇਆ ਨਾ, ਤਾਂ ਕੋਈ ਸਰਕਾਰੀ ਚਿੱਠੀ ਨੋਟਿਸ ਨਾ ਆ ਜਾਏ ਤਾਂ ਵਧੀਆ। ਪ੍ਰਾਪਰਟੀ ਸੇਲ ਕਰਨੀ ਸੀ, ਨਹੀਂ ਹੋ ਰਹੀ ਸੀ, ਬਿਲਕੁਲ ਹੁਣ ਇਸ ਟਾਈਮ 'ਤੇ ਹੋ ਜਾਏਗੀ। ਕੋਈ ਲਗਜ਼ਰੀ ਚੀਜ਼ ਜਾਂ ਕਿਤੇ ਸ਼ੇਅਰ ਮਾਰਕੀਟ 'ਚ ਪੈਸਾ ਇਨਵੈਸਟ ਕਰਨਾ ਸੀ, ਬਿਲਕੁਲ ਹੁਣ ਹੋ ਜਾਏਗਾ। ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਦਸ ਦਿਨ ਤੋਂ ਬਾਅਦ ਕੰਮ ਹੋਣੇ ਆ ਥੋੜ੍ਹਾ, ਕਿਉਂਕਿ ਪਹਿਲਾਂ ਗੁਰੂ ਦੇ ਨਕਸ਼ਤਰ ਜਾਂ ਫਿਰ ਸ਼ਨੀ ਦੇ ਨਕਸ਼ਤਰ 'ਚ ਜਦੋਂ ਬੈਠੇਗਾ ਤਾਂ ਕੰਮ ਕਰ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸਭ ਤੋਂ ਵਧੀਆ ਹੋਇਆ। ਅੱਠਵੇਂ ਖਾਨੇ ਚੋਂ ਨਿਕਲ ਕੇ ਮੰਗਲ ਨੌਵੇਂ ਖਾਨੇ ਵਿੱਚ ਆਇਆ। ਨੌਵਾਂ ਖਾਨਾ ਕਿਸ ਦਾ ਹੈ? ਕਿਸਮਤ ਦਾ ਹੈ, ਚੰਦਰਮਾ ਉਸ ਦਾ ਮਾਲਕ ਹੈ, ਤਾਂ ਬੜਾ ਵਧੀਆ। ਚੰਦਰਮਾ ਦਾ ਚਲੋ ਢਾਈ ਦਿਨ ਅੱਗੇ ਪਿੱਛੇ ਚੱਲਣਾ ਹੀ ਹੈ, ਪਰ ਕਰਕ ਰਾਸ਼ੀ ਵਾਲਿਆਂ ਦੇ ਲਈ ਇਹ ਹੁਣ ਸ਼ੁਭ ਹੋ ਜਾਏਗਾ। ਆ ਮੰਗਲ ਜੋ ਕੰਮ ਹੋਏ, ਮੰਗਲਮਈ ਕੰਮਾਂ 'ਚ ਰੁਕਾਵਟਾਂ ਪਈਆਂ, ਥੋੜ੍ਹੀਆਂ ਪਰੇਸ਼ਾਨੀਆਂ ਤੁਹਾਨੂੰ ਰਹੀਆਂ, ਥੋੜ੍ਹੀ ਮਾਤਾ ਦੀ ਸਿਹਤ ਖਰਾਬ ਰਹੀ, ਤੁਹਾਡੇ ਆਪਣੇ ਵੀ ਜੋ ਕੰਮ ਸੀ ਰੁਕ ਰੁਕ ਕੇ ਹੋਏ, ਜਾਂ ਘਰ ਵਿੱਚ ਥੋੜ੍ਹਾ ਖੱਜਲ ਖੁਆਰੀ ਵੀ ਰਹੀ, ਤਾਂ ਇਹ ਹੁਣ ਬਿਲਕੁਲ ਠੀਕ ਹੋਣ ਜਾਣ ਵਾਲੀ ਹੈ ਤੇ ਨੌਵੇਂ ਖਾਨੇ ਵਿੱਚ ਬੈਠ ਕੇ ਤੁਹਾਨੂੰ ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲਣ ਵਾਲਾ ਹੈ, ਕੰਮਕਾਰ ਅੱਛਾ ਚੱਲਣ ਵਾਲਾ ਹੈ ਤੇ ਖਰਚੇ ਹੋਣ ਵਾਲੇ ਆ, ਸ਼ਾਪਿੰਗ ਕਰਨ ਵਾਲੇ ਹੋ ਤੁਸੀਂ, ਖੂਬ ਸਾਰੀ ਸ਼ਾਪਿੰਗ ਕਰੋਗੇ ਤੁਸੀਂ, ਚੰਗੀਆਂ ਚੀਜ਼ਾਂ ਤੇ ਖਰਚੇ ਹੋਣ, ਤਾਂ ਇਸ ਦੇ ਲਈ ਜੀਭ ਤੇ ਸ਼ਹਿਦ ਲਾਉਂਦੇ ਰਹਿਣਾ। ਤੁਹਾਡੇ ਲਈ ਤਾਂ ਸ਼ੁਭ ਹੀ ਹੈ, ਕਿਸਮਤ ਸਥਾਨ 'ਚ ਜਾਏਗਾ, ਤੁਹਾਡੇ ਲਗਨ ਦਾ ਮਾਲਕ ਚੰਗਾ ਤੇ ਕੋਈ ਜ਼ਿਆਦਾ ਨੁਕਸਾਨ ਨਹੀਂ ਕਰੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਥੋੜਾ ਜਿਹਾ ਕਨਫਿਊਜ਼, ਬਾਰ੍ਹਵੇਂ ਖਾਨੇ ਦਾ ਮਾਲਕ ਅੱਠਵੇਂ ਖਾਨੇ ਵਿੱਚ ਜਾਏਗਾ, ਤਾਂ ਅੱਠਵੇਂ ਖਾਨੇ ਵਿੱਚ ਕੋਈ ਵੀ ਗ੍ਰਹਿ ਵੈਸੇ ਅਸ਼ੁਭ ਫਲ ਉਦੋਂ ਹੀ ਕਰਦਾ ਹੈ ਜੇ ਉਹ ਸ਼ੁਭ ਖਾਨੇ ਦਾ ਮਾਲਕ ਹੋਵੇ। ਤਾਂ ਤੁਹਾਡੇ ਲਈ ਬਾਰ੍ਹਵੇਂ ਖਾਨੇ ਦਾ ਮਾਲਕ ਹੈ, ਤਾਂ ਇੱਥੇ ਜਾ ਕੇ ਕੀ ਕਰੇਗਾ? ਥੋੜੀ ਮਾਂ ਦੀ ਸਿਹਤ ਜਾਂ ਪਿਤਾ ਦੀ ਸਿਹਤ ਖਰਾਬ ਕਰੇਗਾ, ਤਾਂ ਪਿਤਾ ਵੱਲੋਂ ਕੀਤਾ ਇਨਵੈਸਟ ਕੀਤਾ ਪੈਸਾ ਵੀ ਥੋੜਾ ਆਪਾਂ ਕਹਿ ਸਕਦੇ ਹਾਂ ਕਿ ਡਿਲੇ ਹੋ ਸਕਦਾ, ਡੁੱਬ ਸਕਦਾ। ਤੇ ਦੂਸਰੀ ਗੱਲ ਇਹ ਆ ਕਿ ਧਨੂ ਰਾਸ਼ੀ ਵਾਲਿਆਂ ਦੇ ਲਈ ਮੰਗਲੀਕ ਯੋਗ ਜੋ ਹੈ ਉਹ ਹੁਣ ਟੁੱਟੇਗਾ ਤੇ ਜੀਵਨ ਸਾਥੀ ਨਾਲ ਸੰਬੰਧ ਅੱਛੇ ਹੋ ਜਾਣਗੇ, ਪ੍ਰੇਮ ਸੰਬੰਧਾਂ ਵਿੱਚ ਵੀ ਗੱਲਬਾਤ ਅੱਗੇ ਤੁਰ ਪਏਗੀ, ਪੁਰਾਣੇ ਦੋਸਤ ਮਿੱਤਰ ਮਿਲਣਗੇ ਜੋ ਕਿ ਰਿਲੈਕਸ ਦੇਣਗੇ, ਉਤਾਵਲਾਪਨ ਬੇਚੈਨੀ ਵੀ ਥੋੜੀ ਘਟੇਗੀ। ਕੈਪਰੀਕੌਨ ਯਾਨੀ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਸੱਤਵੇਂ ਆਇਆ, ਵਿਰੋਧੀ ਹੁਣ ਤੁਹਾਨੂੰ ਥੋੜੀਆਂ ਪਰੇਸ਼ਾਨੀਆਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨਗੇ, ਕਿਉਂਕਿ ਛੇਵੇਂ ਤੋਂ ਛੇਵੇਂ ਖਾਨੇ ਦਾ ਮਾਲਕ ਹੈ, ਸੁੱਖ ਸਥਾਨ ਦਾ ਮਾਲਕ ਵੀ ਹੈ। ਸੁੱਖਾਂ ਲਈ ਥੋੜੇ ਡਿਸਟਰਬ ਹੋਏ, ਕੋਈ ਸਰਕਾਰੀ ਚਿੱਠੀ ਨੋਟਿਸ ਮਿਲ ਸਕਦਾ, ਕੋਈ ਪਰੇਸ਼ਾਨੀਆਂ ਤੁਹਾਨੂੰ ਵਧਣੀਆਂ ਸ਼ੁਰੂ ਹੋ ਜਾਣਗੀਆਂ ਮੰਗਲ ਦੇ ਰਾਸ਼ੀ ਪਰਿਵਰਤਨ ਕਰਕੇ, ਕਿਉਂਕਿ ਮੰਗਲ ਨੀਚ ਦਾ ਹੋਏਗਾ ਤਾਂ ਘਟੀਆ ਸੋਚ ਵਾਲੇ ਲੋਕਾਂ ਤੋਂ ਥੋੜੀ ਦੂਰੀ ਤੁਸੀਂ ਆਪ ਹੀ ਬਣਾ ਕੇ ਰੱਖਣੀ ਹੈ। ਮੰਗਲੀਕ ਯੋਗ ਵੀ ਬਣੇਗਾ ਤਾਂ ਥੋੜੀ ਸਿਹਤ ਦਾ ਧਿਆਨ ਵੀ ਰੱਖਣਾ ਹੈ ਤੇ ਗੁੱਸੇ ਤੇ ਕੰਟਰੋਲ ਰੱਖਣਾ ਹੈ, ਠੀਕ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਛੇਵੇਂ ਖਾਨੇ ਵਿੱਚ ਆਇਆ ਮੰਗਲ, ਕਰਕ ਚੰਨ ਚੰਦਰ ਦੇ ਘਰ ਚ ਆਇਆ ਤੇ ਨਾਲ ਤੁਹਾਡਾ ਮਾਲਕ ਹੈ ਦਸਵੇਂ ਖਾਨੇ ਦਾ ਤੇ ਨਾਲ ਮਾਲਕ ਹੈ ਜੀ ਤੁਹਾਡੀ ਹਿੰਮਤ ਦਾ, ਤਾਂ ਹਿੰਮਤ ਤਾਂ ਕਰਨੀ ਪਵੇਗੀ ਹਰ ਕੰਮ ਦੇ ਲਈ। ਛੋਟੇ ਜਾਂ ਵੱਡੇ ਭਾਈ ਭੈਣ ਨਾਲ ਸੰਬੰਧ ਵੀ ਅੱਛੇ ਰੱਖਣੇ ਪੈਣਗੇ। ਚਾਚੇ ਤਾਏ ਨਾਲ ਕੋਈ ਪ੍ਰਾਪਰਟੀ ਦਾ ਝਗੜਾ ਚੱਲ ਰਿਹਾ ਸੀ, ਉਹ ਦੁਬਾਰਾ ਤੋਂ ਉੱਠ ਸਕਦਾ। ਤਾਂ ਇਸ ਕਰਕੇ ਛੇਵੇਂ ਖਾਨੇ ਵਿੱਚ ਜਦੋਂ ਇਹ ਗਿਆ ਤਾਂ ਇਸਨੇ ਭੈਣ ਭੂਆ ਜਾਂ ਨਾਨਕੇ ਪਰਿਵਾਰ ਵਿੱਚ ਥੋੜੀ ਪਰੇਸ਼ਾਨੀ ਦਿੱਤੀ, ਤਾਂ ਕੋਈ ਖਬਰ ਇਦਾਂ ਦੀ ਆਈ ਜਿਹਦੇ ਕਰਕੇ ਤੁਸੀਂ ਡਿਸਟਰਬ ਹੋਏ। ਤਾਂ ਕੀ ਹੈ ਮੰਗਲ ਨੂੰ ਸ਼ੁਭ ਕਰਨ ਦੇ ਲਈ, ਕਿਉਂਕਿ ਛੇਵੇਂ ਸਥਾਨ ਵਿੱਚ ਆਏਗਾ, ਮਿੱਤਰ ਨਹੀਂ ਹੈ, ਤੀਜੇ ਖਾਨੇ ਦਾ ਮਾਲਕ ਹੈ, ਤਾਂ ਕੁੱਤੇ ਨੂੰ ਰੋਟੀ ਜ਼ਰੂਰ ਪਾਉਂਦੇ ਰਹਿਣਾ। ਪਾਈਸਿਸ ਯਾਨੀ ਮੀਨ ਰਾਸ਼ੀ ਦੇ ਲਈ ਧਨ ਦਾ ਮਾਲਕ ਹੈ, ਤੁਹਾਡੀ ਸੋਚ ਸਥਾਨ ਵਿੱਚ ਜਾਏਗਾ, ਬਹੁਤ ਅੱਛਾ। ਧਨ ਲਈ ਸੋਚਣਾ ਚੰਗੀ ਗੱਲ ਹੈ ਬਈ, ਆਪਣੀ ਲਗਜ਼ਰੀ ਲਾਈਫ ਲਈ ਸੋਚਣਾ ਤੇ ਵਧੀਆ ਗੱਲ ਹੀ ਹੈ। ਤਾਂ ਤੁਹਾਡੀ ਸੋਚ 'ਚ ਬੈਠ ਗਿਆ ਤੁਹਾਡਾ ਧਨ, ਤਾਂ ਇਹਦਾ ਮਤਲਬ ਕਿ ਧਨ ਨੂੰ ਡਬਲ ਕਰਨ ਲਈ, ਸ਼ੇਅਰ ਮਾਰਕੀਟ 'ਚ ਪੈਸਾ ਲਾਉਣ ਲਈ, ਕਮਾਈ ਕਰਨ ਲਈ, ਕੋਈ ਨਵਾਂ ਕੰਮ ਕਾਰ ਖੋਲ੍ਹਣ ਲਈ ਬੜੇ ਵਧੀਆ। ਵਿਦਿਆਰਥੀਆਂ ਦੇ ਪੰਜਵੇਂ ਖਾਨੇ ਵਿੱਚ ਮੰਗਲ ਜਾਏਗਾ ਤਾਂ ਮਿਹਨਤ ਜ਼ਿਆਦਾ ਕਰਨੀ ਪੈ ਸਕਦੀ ਹੈ, ਨਹੀਂ ਤਾਂ ਥੋੜ੍ਹੇ ਕੰਮ ਵੀ ਡਿਲੇ ਹੋਣਗੇ, ਪੜ੍ਹਾਈ ਨੂੰ ਹਲਕੇ ਵਿੱਚ ਲੈਣ ਤੇ ਪੂਰਾ ਅੱਛਾ ਰਿਜ਼ਲਟ ਨਹੀਂ ਮਿਲੇਗਾ। ਮੀਨ ਰਾਸ਼ੀ ਵਾਲਿਆਂ ਦੀ ਇੱਕ ਪ੍ਰੋਬਲਮ ਇਹ ਵੀ ਹੈ ਤੇ ਥੋੜੀ ਪੇਟ ਦੀ ਪ੍ਰੋਬਲਮ ਇੱਥੇ ਦੇਗਾ। ਮੰਗਲ ਜੇ ਸ਼ੁਭ ਨਾ ਹੋਵੇ ਤਾਂ ਕਈ ਵਾਰੀ ਆਪਰੇਟ ਵੀ ਕਰਵਾ ਦਿੰਦਾ, ਵੱਖੀਆਂ 'ਚ ਦਰਦ ਵੀ ਦਵਾ ਦਿੰਦਾ। ਤਾਂ ਕੀ ਕਰੋ, ਸੌਂਫ ਦਾ ਸੇਵਨ ਕਰਦੇ ਰਹੋ, ਕਦੇ ਕਦੇ ਮਸਰਾਂ ਦੀ ਦਾਲ ਧਾਰਮਿਕ ਸਥਾਨ ਤੇ ਦਿੰਦੇ ਰਹੋ, ਤਾਂ ਸ਼ੁਭ ਫਲ ਦੇ ਜਾਏਗਾ। ਇਹ ਸੀ ਜੀ ਮੰਗਲ ਦਾ ਰਾਸ਼ੀ ਪਰਿਵਰਤਨ ਜੋ ਕਰਕ ਰਾਸ਼ੀ ਵਿੱਚ ਜਾ ਰਿਹਾ ਹੈ ਤੇ ਸਾਰੇ ਬਾਰਾਂ ਰਾਸ਼ੀਆਂ ਵਾਲਿਆਂ ਨੂੰ, ਕਿਉਂਕਿ ਚੰਦਰ ਦੇ ਘਰ 'ਚ ਮੰਗਲ ਜਾ ਰਿਹਾ, ਯਾਨੀ ਕਿ ਪਾਣੀ ਦੇ ਘ- ਪਾਣੀ ਦੀ ਅੱਗ ਕਿੱਥੇ ਲੱਗਣੀ ਹੈ, ਪਰ ਜਿੱਥੇ ਪਾਣੀ ਹੈ ਜਾਂ ਅੱਗ ਹੈ ਤਾਂ ਮੰਗਲ ਅਗਨੀ ਤੱਤਵ ਗ੍ਰਹਿ ਹੈ। ਤਾਂ ਚੱਲਦੇ ਪਾਣੀ ਵਿੱਚ ਚੌਲ ਯਾਨੀ ਸ਼ੁੱਕਰ ਦੀ ਮਹਾਨਤਾ ਇੱਥੇ ਦੇਣੀ ਬੜੀ ਅੱਛੀ ਹੈ। ਦੁੱਧ ਦੇ ਛਿੱਟੇ ਮਾਰ ਕੇ ਤੁਸੀਂ ਕਦੇ-ਕਦੇ ਚੌਲ ਜਲ ਪ੍ਰਵਾਹ ਕਰਦੇ ਰਹੋ ਜਾਂ ਖੀਰ ਲੈ ਕੇ ਬੱਚਿਆਂ ਨੂੰ ਖਿਲਾਉਂਦੇ ਰਹੋ, ਤਾਂ ਸਾਰੀਆਂ ਰਾਸ਼ੀਆਂ ਲਈ ਬੜਾ ਸ਼ੁਭ ਫਲ ਦੇ ਜਾਏਗਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।